ਉਧਰ ਬੀਬੀ ਬਲਜਿੰਦਰ ਕੌਰ ਵੀ ਬੋਲੇ ਨੇ, ਉਹਨਾਂ ਨੇ ਰਿਫਾਈਨਰੀ ਨੂੰ ਲੈ ਕੇ ਕਈ ਸਵਾਲ ਚੁੱਕੇ ਨੇ ਤੇ ਉਹਨਾਂ ਦੇ ਵਿੱਚ ਕਾਫੀ ਸਾਰੇ ਹੋਰ ਸਵਾਲ ਵੀ ਜੁੜਦੇ ਨੇ ਆਸੇ-ਪਾਸੇ ਦੇ ਖੇਤਰ ਨੂੰ ਲੈ ਕੇ, ਲੋਕਾਂ ਜਿਹੜੇ ਲੋਕ ਉੱਥੇ ਜੁੜੇ ਹੋਏ ਨੇ, ਜਿਨ੍ਹਾਂ ਦੀ ਜ਼ਮੀਨ ਹੈ ਉਹਦੇ ਨਾਲ ਵੀ। ਕੀ ਉੱਥੋਂ ਦਾ ਇਦਾਂ ਦਾ ਮਾਹੌਲ ਸੱਚਮੁੱਚ ਬਣਿਆ ਹੋਇਆ ਰਿਫਾਈਨਰੀ ਦਾ?
ਨਹੀਂ, ਦੇਖੋ, ਮੈਂ ਰਿਫਾਈਨਰੀ ਦੇ ਅੰਦਰ ਤੱਕ ਹੀ ਜਾਣ ਨਹੀਂ ਦਿੰਦੇ ਕਿਸੇ ਨੂੰ।
ਜੀ, ਅੰਦਰ ਤਾਂ ਨਹੀਂ ਜਾਣ ਦਿੰਦੇ, ਆਸੇ-ਪਾਸੇ ਖੇਤਰ ਦੀਆਂ ਆਪਾਂ ਗੱਲਾਂ ਕਰ ਰਹੇ ਹਾਂ।
ਹਾਂਜੀ, ਦੇਖੋ, ਗੱਲ ਇਹ ਆ ਕਿ ਅੱਜ ਸਾਡਾ ਦਿਨ ਕਾਫੀ ਬਿਜ਼ੀ ਰਿਹਾ ਹੈ।
ਜੀ।
ਮੈਂ ਬਲਜਿੰਦਰ ਕੌਰ ਹੋਰਾਂ ਵੱਲੋਂ ਲਿਖੀਆਂ ਕੁਝ ਚਿੱਠੀਆਂ ਕੱਢੀਆਂ ਨੇ।
ਜੀ।
ਖਾਸ ਤੌਰ ਤੇ ਜੇ ਤੁਸੀਂ ਦੇਖੋਗੇ ਤਾਂ 18/3/2024 ਨੂੰ ਚੀਫ ਵਿਪ ਦੇ ਤੌਰ ਤੇ ਕੈਬਨਿਟ ਰੈਂਕ ਬਲਜਿੰਦਰ ਕੌਰ ਜੀ ਦਾ ਹੈ, ਤਾਂ ਇਹ ਇੱਕ 5 ਸਫ਼ਿਆਂ ਦਾ ਲੈਟਰ ਮੁੱਖ ਮੰਤਰੀ ਨੂੰ ਲਿਖਦੇ ਨੇ, ਜਿਹਦੇ ਚ A to Z ਜਿਹੜੀ ਇੱਥੋਂ ਦੀ ਸਮੱਸਿਆ ਹੈ, ਯਾਨੀ ਜਿਹੜੀ ਇਹ ਰਿਫਾਈਨਰੀ ਹੈ ਕਿ ਬਈ ਬਿਮਾਰੀਆਂ ਲੱਗ ਰਹੀਆਂ ਹੈ।
ਜੀ। ਜੀ ਜੀ।
ਫਿਰ ਇਹ ਕਹਿੰਦੇ ਆ ਕਿ ਜਿਹੜਾ ਪਾਣੀ ਹੈ ਇਹ ਕੈਮੀਕਲ ਯੁਕਤ ਹੋ ਜਾਂਦਾ ਹੈ, ਇਹਨਾਂ ਨੂੰ ਬੋਰਵੈਲਾਂ ਰਾਹੀਂ ਧਰਤੀ 'ਚ ਸੁੱਟਿਆ ਜਾਂਦਾ ਹੈ।
ਜੀ।
ਆ ਆਫੀਸ਼ੀਅਲੀ ਲੈਟਰ ਹੈ, ਮੈਂ ਆਪਦੇ ਕੋਲੋਂ ਨਹੀਂ ਕਹਿ ਰਿਹਾ ਸਰ, ਠੀਕ ਹੈ ਸਰ।
ਲੈਟਰ ਹੈ, ਜੀ ਜੀ, ਬਿਲਕੁਲ।
ਉਹ ਕਹਿੰਦੇ ਆ ਕਿ ਜੇ ਮਤਲਬ ਕਿ ਫਸਲਾਂ ਦੀ ਗੱਲ ਕਰੀਏ, ਧਰਤੀ ਜਿਹੜੀ ਉਪਜਾਊ ਹੈ ਉਹ ਨੁਕਸਾਨੀ ਜਾ ਰਹੀ ਹੈ ਇਸ ਦੇ ਨਾਲ।
ਹੂੰ। ਜੀ ਜੀ, ਬਿਲਕੁਲ।
ਫਿਰ ਉਹ ਕਹਿੰਦੇ ਆ ਕਿ ਜਿਹੜੀ ਲੇਬਰ ਆ ਉਹ ਹੁਣ ਇੱਥੇ ਬਹੁਤ ਜ਼ਿਆਦਾ ਇਹਨਾਂ ਇਲਾਕਿਆਂ 'ਚ ਆ ਗਈ ਆ, ਬਾਹਰੀ ਲੇਬਰ, ਤੇ ਉਹਦਾ ਜਿਹੜਾ ਸਾਰਾ ਲੋਡ ਆ ਜੋ ਸਾਡਾ ਸੀਵਰੇਜ ਸਿਸਟਮ ਵਗੈਰਾ ਹੈ ਉਸ ਤੇ ਪੈ ਰਿਹਾ, ਤੇ ਉਹਦਾ ਖਮਿਆਜ਼ਾ ਜਿਹੜਾ ਲੋਕਲ ਲੋਕਾਂ ਨੂੰ ਭੁਗਤਣਾ ਪੈ ਰਿਹਾ।
ਹੂੰ। ਜੀ ਜੀ। ਉਸ 'ਤੇ ਪੈ ਰਿਹਾ। ਜੀ। ਭੁਗਤਣਾ ਪੈ ਰਿਹਾ ਜੀ।
ਫਿਰ ਇਹਨਾਂ ਨੇ ਇੱਕ ਮਹੱਤਵਪੂਰਨ ਇਹਦੇ 'ਚ CSR ਦਾ ਮੁੱਦਾ ਚੁੱਕਿਆ ਕਿ ਜਿਹੜਾ CSR ਹੁੰਦਾ ਹੈ ਉਹਦਾ 2% ਹਿੱਸਾ ਜਿਹੜਾ ਹੈ ਉਹ ਇਲਾਕੇ ਜਿਹੜਾ ਪ੍ਰਭਾਵਿਤ ਹੈ ਜਾਂ ਲੋਕੀ ਆ ਜਿਹੜੇ ਉਹਨਾਂ ਤੇ ਵਰਤਿਆ ਜਾਣਾ ਚਾਹੀਦਾ।
ਜੀ।
ਉਹਦਾ ਕੋਈ ਹਿਸਾਬ ਕਿਤਾਬ ਨਹੀਂ ਹੈ ਵੀ ਅਸੀਂ ਤੇ ਪੁੱਛਦੇ ਹਾਂ, ਸਾਨੂੰ ਤੇ ਕੁਝ ਵੀ ਜਿਹੜਾ ਹੈ ਉਹ ਇਹਦੇ 'ਚ ਨਜ਼ਰ ਨਹੀਂ ਆ ਰਿਹਾ।
ਜੀ। ਜੀ ਜੀ।
ਠੀਕ ਹੈ ਸਾਹਿਬ। ਇਸ ਤੋਂ ਇਲਾਵਾ ਇੱਕ ਚੀਜ਼ ਹੋਰ ਹੈ, ਇਹ ਟਰੱਕਾਂ ਦਾ ਮਾਮਲਾ ਜਿਹਦੇ 'ਚ ਆ ਕੇ ਗੁੰਡਾ ਪਰਚੀ ਜਿਹੜੀ ਜਾਂ ਗੁੰਡਾ ਟੈਕਸ ਹੈ ਜਿਹੜਾ ਉਹ ਜੁੜਦਾ, ਤੇ ਅਸੀਂ ਪੰਜਾਬੀ ਗੁੰਡਾ ਟੈਕਸ ਵਾਲੇ ਸ਼ਬਦ 'ਚ ਉਲਝ ਜਾਂਦੇ ਹਾਂ, ਜਦ ਕਿ ਇਹਦੇ 'ਚ ਤੇ ਬਥੇਰਾ ਕੁਛ ਆ ਯਾਰ, ਅਸੀਂ ਉਹਦੇ 'ਚ ਉਲਝ ਜਾਂਦੇ, ਫਲਾਣਾ ਕੋਈ ਕਾਂਗਰਸੀ ਲੈ ਰਿਹਾ ਜੀ, ਫਲਾਣਾ ਲੈ ਰਿਹਾ ਜੀ।
ਗੁੰਡਾ ਜੀ ਜੀ ਜੀ, ਟੈਕਸ। ਹੂੰ, ਬਿਲਕੁਲ। ਬਿਲਕੁਲ, ਹੋਰ ਵੀ ਖੁਲਾਸੇ ਹੋਏ ਨੇ ਕਾਫੀ ਸਾਰੇ। ਜੀ। ਹੂੰ ਹੂੰ।
ਇਹਨਾਂ ਨੇ ਚੈਲੰਜ ਕੀਤਾ ਹੈ ਕਿ ਬਾਈ ਜੇ ਕਿਸੇ ਕੋਲ ਕੋਈ ਪਰਚੀ ਹੋਵੇ, ਅਸੀਂ ਕਟਾਈ ਹੋਵੇ, ਤਾਂ ਤੁਸੀਂ ਲੈ ਕੇ ਆ ਜਾਓ, ਕਿਉਂਕਿ ਇਹ ਗੱਲ ਹਾਊਸ 'ਚ ਕਹੀ ਆ, ਔਨ ਰਿਕਾਰਡ, ਔਨ ਰਿਕਾਰਡ ਕਹੀ ਆ, ਔਰ ਇਹਨਾਂ ਦੇ ਕੋਲ ਕੈਬਨਿਟ ਰੈਂਕ ਹੈ ਬਲਜਿੰਦਰ ਕੌਰ ਕੋਲੇ, ਇਹ ਕੋਈ ਛੋਟੀ ਗੱਲ ਨਹੀਂ ਹੈ।
ਜੀ ਜੀ, ਬਿਲਕੁਲ ਬਿਲਕੁਲ। ਜੀ। ਬਿਲਕੁਲ।
ਤਾਂ ਇਹ ਕਹਿੰਦੇ ਆ ਕਿ ਇੱਥੇ ਦੇ ਜਿਹੜੇ ਛੋਟੇ ਟਰਾਂਸਪੋਰਟਰ ਆ, ਲੋਕਲ ਟਰਾਂਸਪੋਰਟਰ ਆ ਜਿਹੜੇ, ਜਿਨ੍ਹਾਂ ਨੇ ਇਸ ਆਸ ਤੇ ਗੱਡੀਆਂ ਪਾਈਆਂ ਸਨ, ਇੱਕ ਇੱਕ ਦੋ ਦੋ ਗੱਡੀਆਂ ਪਾਈਆਂ ਸਨ ਕਿ ਬਾਈ ਚਲੋ ਕੰਮ ਨਿਕਲੇਗਾ, ਇਹ ਕਹਿੰਦੇ ਆ ਕਿ ਬਾਹਰਲੇ ਟਰਾਂਸਪੋਰਟਰਾਂ ਨੂੰ ਰਿਫਾਈਨਰੀ ਤੇ ਬੁਲਾ ਕੇ ਇਹ ਮਤਲਬ ਕਿ ਇਹਨਾਂ ਨੇ ਸਾਰਾ ਕੁਝ ਜਿਹੜਾ ਹੈ ਉਹ ਟੈਂਡਰਾਂ ਨੂੰ ਬਿਨਾਂ ਜਨਤਕ ਕੀਤੇ ਕਾਰੋਬਾਰ ਉਹਨਾਂ ਦੇ ਝੋਲੀ ਪਾ ਦਿੱਤਾ, ਜੇ ਆਪਾਂ ਸੰਖੇਪ ਚ ਕਹੀਏ ਤੇ।
ਜੀ। ਜੀ,
ਯਾਨੀ ਉਹੀ ਪੂਰੇ ਮਜ਼ੇ ਲੁੱਟ ਰਹੇ ਆ, ਜਿਹੜਾ ਲੋਕਲ ਟਰਾਂਸਪੋਰਟਰ ਆ ਉਹ ਟੁੱਟ ਰਿਹਾ।
ਉਹਨੂੰ ਮੌਕਾ ਨਹੀਂ ਮਿਲ ਰਿਹਾ ਜੀ।
ਹਾਂਜੀ, ਇਹ ਸਾਰਾ ਕੁਝ ਜਿਹੜਾ ਹੈ ਨਾ ਉਹ ਇਹਦੇ ਵਿੱਚ ਆਇਆ ਹੈ। ਤੇ ਅੱਜ ਜੇ ਤੁਸੀਂ ਵੇਖੋ ਕਿ ਹੋਰ ਵੀ ਲੈਟਰ ਨੇ ਇਹਨਾਂ ਦੇ ਜਿਹੜੇ ਇਹਨਾਂ ਨੇ ਵੱਖ-ਵੱਖ ਲਿਖੇ ਆ, ਚਲੋ ਆਪਾਂ ਉਧਰ ਨਹੀਂ ਜਾਂਦੇ ਆ, ਕਾਫੀ ਲੈਟਰ ਜਿਹੜੇ ਆ ਤੁਸੀਂ ਆਪ ਹੀ ਦੇਖ ਲਓ ਕਿ ਸਰਕਾਰ ਦੇ ਵਿੱਚ ਬੀਬੀ ਬਲਜਿੰਦਰ ਕੌਰ ਸਭ ਤੋਂ ਪੁਰਾਣੇ ਨੇਤਾਵਾਂ ਚੋਂ ਹੈ।
ਹੋ ਕੇ ਵੀ। ਜੀ ਜੀ ਜੀ
ਉਹ ਦੇਖੋ ਆਪ ਹੀ ਲੈਟਰ ਲਿਖ ਰਹੇ ਆ। ਆ ਕਿੰਨੇ ਕਿੰਨੇ ਮੈਂ ਡਾਊਨਲੋਡ ਕੀਤੇ, 2, 3, 4, ਅੱਧੀ ਦਰਜਨ ਆਇਆ ਮੁੱਖ ਮੰਤਰੀ ਨੂੰ ਪੱਤਰ ਆ। ਤੁਸੀਂ ਵੇਖੋ ਕਿ ਆਪਦੇ ਏਡੇ ਸੀਨੀਅਰ ਨੇਤਾ ਦੀ ਆਪਦੇ ਸਰਕਾਰ 'ਚ ਹੀ ਕੋਈ ਸੁਣਵਾਈ ਨਹੀਂ ਹੈ, ਕੁਝ ਵੀ ਨਹੀਂ ਹੋ ਰਿਹਾ, ਉਹਨਾਂ ਦੀ ਸੁਣਵਾਈ ਹੋਈ ਨਹੀਂ ਹੈ।
ਜੀ ਜੀ ਅਮਲੀ ਰੂਪ 'ਚ ਕੁਝ ਵੀ ਨਹੀਂ ਹੋ ਰਿਹਾ। ਬਿਲਕੁਲ ਬਿਲਕੁਲ।
ਉਹ ਕਹਿੰਦੇ ਇੱਕ ਮੀਟਿੰਗ ਕੀਤੀ ਸੀ ਅੱਜ, ਇਹਨਾਂ ਨੇ ਔਨ ਰਿਕਾਰਡ ਵੀ ਬੋਲਿਆ ਕਿ ਅੱਛਾ ਅਦਬ ਨਾਲ ਬੋਲਿਆ ਥੋੜਾ ਜਿਹਾ, ਤੁਹਾਨੂੰ ਪਤਾ ਇਹ ਸਿਆਸਤਦਾਨਾਂ ਦੀ ਕਲਾਕਾਰੀ ਹੁੰਦੀ ਆ, ਤਾਂ ਵੀ ਮੁੱਖ ਮੰਤਰੀ ਸਾਹਿਬ ਨੇ ਮੀਟਿੰਗ ਬੁਲਾਈ ਸੀ, ਉਹ ਅਧੂਰੀ ਰਹਿ ਗਈ।
ਫਿਰ ਉਹ ਪਾਰਟੀ ਹੈ। ਜੀ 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 ਜੀ।
ਅਗਲੀ ਗੱਲ ਦੱਸੀ ਨਹੀਂ ਵੀ ਅਧੂਰੀ ਕਿਉਂ ਰਹਿ ਗਈ ਆ।
ਹੂੰ
ਉਹ ਟਰਾਂਸਪੋਰਟਰਾਂ ਨੂੰ ਲੈ ਕੇ ਸੀਗੀ, ਲੋਕਲ ਟਰਾਂਸਪੋਰਟਰ ਉੱਥੇ ਗਏ ਸਨ।
ਹੂੰ ਜੀ
ਯਾਨੀ ਕਹਿਣ ਦਾ ਮਤਲਬ ਇਹ ਆ ਕਿ ਮੇਨ ਪੰਗਾ ਇੱਕ ਤੇ CSR ਦਾ, ਸਾਨੂੰ ਪਤਾ ਹੀ ਨਹੀਂ ਸਾਡੀ ਜਾਣੇ ਬਲਾ।
ਜੀ, ਬਿਲਕੁਲ।
ਇਹ ਕਹਿੰਦੇ ਆ ਕਿ CSR ਜਿਹੜਾ ਹੁੰਦਾ, ਮਤਲਬ ਕਿ ਜੋ ਵੀ ਉਹ ਕਮਾਈ ਕਰ ਰਹੀ ਆ ਕੋਈ ਵੀ ਯੂਨਿਟ, ਉਹਦਾ ਇੱਕ ਹਿੱਸਾ ਜਿਹੜਾ ਯਾਨੀ 2 ਜਾਂ 3% ਉਹ ਉਸ ਇਲਾਕੇ 'ਚ ਲੱਗਣਾ ਚਾਹੀਦਾ।
ਜੀ, ਜੀ ਜੀ,
ਹੁਣ ਤੁਸੀਂ ਸੋਚ ਕੇ ਦੇਖੋ, ਜੇ ਕੋਈ ਯੂਨਿਟ 1000 ਕਰੋੜ ਦਾ ਟਰਨਓਵਰ ਕਰ ਰਿਹਾ, ਉਹਦਾ ਸ਼ੁੱਧ ਮੁਨਾਫਾ 500 ਕਰੋੜ ਦਾ ਹੈ, ਤੇ 500 ਕਰੋੜ ਦਾ 2% ਲਾ ਲਓ ਕਿੰਨਾ ਬੰਨਾ, ਉਸ ਇਲਾਕੇ ਦੀ ਤੇ ਬੱਲੇ ਬੱਲੇ ਆ।
ਬਿਲਕੁਲ। ਜੀ, ਬਹੁਤ ਬਾਤ, ਬੱਲੇ ਬੱਲੇ, ਬਿਲਕੁਲ।
ਇਹਨਾਂ ਨੂੰ ਤੇ ਲੋੜ ਹੀ ਨਹੀਂ ਕਿਸੇ ਕੋਲ ਜਾਣ ਦੀ, ਮੰਗਣ ਦੀ, ਇਹ ਤਾਂ ਆਪਣੇ ਪੈਸਿਆਂ ਨਾਲ ਹੀ ਵਧੀਆ ਕਰ ਸਕਦੇ ਹੋ।
ਸ਼ਾਇਦ। ਜੀ ਜੀ।
ਕਹਿੰਦੇ ਜੀ CSR ਦੇ ਨਾਂ ਤੇ ਗੱਲ ਜਲੇਬੀ ਕਰ ਦਿੰਦੇ ਆ, ਕੋਈ ਬੈਂਚ ਦੇ ਦਿੱਤੇ, ਰੁੱਖ ਲਾ ਦਿੱਤੇ ਵਗੈਰਾ ਵਗੈਰਾ।
ਹੂੰ ਜੀ ਜੀ।
ਫਿਰ ਉਹ ਕਹਿੰਦੇ ਕਿ ਪਾਣੀ ਜਿਹੜਾ ਰਿਫਾਈਨਰੀ 'ਚ ਕੱਸੀ ਜਾਂਦੀ ਆ ਪੂਰੀ ਦੀ ਪੂਰੀ, ਉਹ ਪਾਣੀ ਬਾਅਦ ਦੇ ਵਿੱਚ ਕਿੱਧਰ ਜਾਂਦਾ ਉਹਦਾ ਕੋਈ ਸਾਨੂੰ ਤੇ ਪਤਾ ਸੁਰ ਨਹੀਂ ਹੈਗਾ।
ਬਿਲਕੁਲ। ਜੀ। ਹੂੰ ਪਤਾ ਹੀ ਨਹੀਂ ਲੱਗਦਾ।
ਫਿਰ ਇਹ ਵੀ ਕਹਿੰਦੇ ਆ ਕਿ ਸਾਡੇ ਕੋਲ ਕੋਈ ਡਾਟਾ ਨਹੀਂ ਹੈ। ਮਤਲਬ ਜਿਹੜਾ ਇਹਨਾਂ ਦਾ ਤਰਕ ਆ, ਕਿਉਂਕਿ ਇਹ ਮਸਲਾ ਅੱਜ ਦਾ ਨਹੀਂ ਹੈ, ਮਸਲਾ ਬਹੁਤ ਪੁਰਾਣਾ ਹੈ।
ਜੀ ਬਿਲਕੁਲ, ਆਪਾਂ ਪਹਿਲਾਂ ਵੀ ਗੁੰਡਾ ਟੈਕਸ ਤੇ ਗੱਲ ਕੀਤੀ ਸੀ।
ਜਿਹੜੇ ਲੋਕਲ ਲੀਡਰ ਆ ਉਹ ਇਹ ਵੀ ਆਂਦੇ ਆ ਕਿ ਭਾਈ ਗੱਲ ਇਹ ਆ ਕਿ ਇਹਨਾਂ ਨੇ ਜੋ ਤੈਅ ਕੀਤਾ ਸੀਗਾ ਕਿ ਇੱਥੋਂ ਦੇ ਲੋਕਲ ਲੋਕਾਂ ਨੂੰ ਇੰਨਾ ਰੋਜ਼ਗਾਰ ਦੇਵਾਂਗੇ, ਅੰਦਰ ਦਾ ਡਾਟਾ ਹੀ ਨਹੀਂ ਉਹ ਦਿੰਦੇ ਕਿ ਅੰਦਰ ਜਿਹੜੇ ਲੋਕ ਰੋਜ਼ਗਾਰ ਹਾਸਲ ਕਰਕੇ ਬੈਠੇ ਆ ਉਹਦੇ ਚ ਪੰਜਾਬੀ ਕਿੰਨੇ ਆ, ਨਾਨ ਪੰਜਾਬੀ ਕਿੰਨੇ ਆ।
ਜੀ। ਹੂੰ
ਮਤਲਬ ਕਿ ਇਸ ਤਰ੍ਹਾਂ ਦੇ ਨੁਕਤੇ ਜਿਹੜੇ ਚੁੱਕੇ ਗਏ ਨੇ। ਹੁਣ ਤੇ ਜੋ ਕਹਿ ਲਓ ਕਿ ਰਿਕਾਰਡ ਤੇ ਆ ਗਿਆ।
ਜੀ।
ਇਹ ਬਹੁਤ ਵੱਡਾ ਇੱਕ ਸਵਾਲ ਵੀ ਖੜਾ ਹੁੰਦਾ ਸਰਕਾਰ ਤੇ ਕਿ ਆਪਦੀ ਹੀ ਸਰਕਾਰ 'ਚ ਆਪਦੇ ਹੀ ਜਿਹੜੇ ਇਹਨਾਂ ਦੇ ਕੈਬਨਿਟ ਰੈਂਕ ਪ੍ਰਾਪਤ ਲੀਡਰ ਨੇ, ਉਹ ਆਪਦੇ ਇਲਾਕੇ ਵਾਸਤੇ ਲੜ ਰਹੇ ਆ।
ਜੀ ਜੀ। ਬਿਲਕੁਲ। ਜੀ।
ਵਿਕਾਸ ਦਾ ਇਹ ਹਾਲ ਹੈ, ਵਿਕਾਸ ਤੇ ਬਿਲਕੁਲ ਮੈਨੂੰ ਲੱਗਦਾ ਕਿ ਹਿੱਲਿਆ ਜੁਲਿਆ ਫਿਰਦਾ ਹੈ। ਤੇ ਦੂਜੀ ਗੱਲ ਇਹ ਆ ਕਿ ਸਾਨੂੰ ਇਹਨਾਂ ਚੀਜ਼ਾਂ ਦਾ ਪਤਾ ਹੀ ਨਹੀਂ। ਅਸੀਂ ਉਦਯੋਗ ਮੰਗ ਤਾਂ ਜ਼ਰੂਰ ਰਹੇ ਹਾਂ, ਅਸੀਂ ਕੋਈ ਉਦਯੋਗ ਵਿਰੋਧੀ ਵੀ ਨਹੀਂ, ਮੈਂ ਖੁਦ ਇਹਨਾਂ ਚੀਜ਼ਾਂ ਦਾ ਹਾਮੀਦਾਰ ਹਾਂ ਕਿ ਇੱਕ ਤਾਂ ਵਾਤਾਵਰਨ ਸਾਨੂੰ ਵੇਖਣਾ ਪਊਗਾ, ਇੱਕ ਇਹ ਆ ਕਿ ਇਹਨਾਂ ਨਾਲ ਸਾਨੂੰ ਲੋਕਲ ਪੱਧਰ ਤੇ ਕੀ ਲਾਭ ਮਿਲੇਗਾ।
ਬਿਲਕੁਲ। ਜੀ। ਬਿਲਕੁਲ।
ਇਹ ਹੁਣ ਪਤਾ ਨਹੀਂ ਇਹਦਾ ਪੈਸਾ CSR ਦਾ ਉਹ ਕਿੱਥੇ ਜਾਂਦਾ।
ਕਿੱਥੇ ਜਾਂਦਾ ਹੈ, ਬਿਲਕੁਲ।
ਪੰਜਾਬ ਸਰਕਾਰ ਆਪਦੇ ਖਜ਼ਾਨੇ 'ਚ ਜਮ੍ਹਾਂ ਕਰਵਾ ਰਹੀ ਹੈ, ਲੋਕਲ ਪ੍ਰਸ਼ਾਸਨ ਕਰਵਾ ਰਿਹਾ ਹੈ, ਜਾਂ ਇੱਧਰ ਉੱਧਰ ਹੋ ਰਿਹਾ, ਜਾਂ ਸੈਂਟਰ ਸਰਕਾਰ ਕੋਲ ਜਾ ਰਿਹਾ।
ਜੀ।
ਤਾਂ ਬਈ ਉਹ ਫਿਰ ਲੋਕਲ ਲੋਕ ਜਿਹੜੇ ਆਪਦੀ ਇੰਨੀ ਵਧੀਆ ਜ਼ਮੀਨ ਛੱਡ ਕੇ ਤੇ ਜਿਹੜੇ ਹੁਣ ਰਹਿੰਦੇ ਆ, ਉਹ ਜ਼ਮੀਨਾਂ ਵੇਚ-ਵੂਚ ਕੇ ਇਹਦੇ ਤੋਂ ਦੁਖੀ ਹੋ ਕੇ ਜਾ ਰਹੇ ਆ, ਫਿਰ ਉਹਨਾਂ ਦਾ ਕੀ ਕਸੂਰ ਸੀਗਾ?
ਜਾਂ ਫਿਰ ਉਹ ਵਿੱਚੇ ਹੀ ਗਮਨ ਹੋ ਰਿਹਾ ਹੈ। ਹੂੰ। ਜੀ।
ਸੋ ਇਸ ਵਾਸਤੇ ਸਵਾਲ ਬੜੇ ਵੱਡੇ ਖੜੇ ਹੋ ਗਏ ਨੇ।
ਬਿਲਕੁਲ ਬਿਲਕੁਲ ਬਿਲਕੁਲ।
ਇਹ ਕੋਈ ਮੈਂ ਅੱਗੇ ਕਹਿੰਦਾ ਕਿ ਅਸੀਂ ਇੱਕ ਸ਼ਬਦ 'ਚ ਉਲਝ ਜਾਂਦੇ, ਸਾਨੂੰ ਗੁੰਡਾ ਟੈਕਸ ਨਹੀਂ ਮਾਰ ਲਿਆ, ਗੁੰਡਾ ਟੈਕਸ, ਗੁੰਡਾ ਟੈਕਸ, ਪਰ ਉਹ ਜੋ ਕਰ ਰਹੇ ਆ ਉਹ ਵੀ ਤੇ ਵੇਖੋ ਨਾ, ਉਹ ਕੀ ਹੋ ਰਿਹਾ।
ਬਿਲਕੁਲ। ਜੀ। ਬਿਲਕੁਲ ਬਿਲਕੁਲ ਬਿਲਕੁਲ।
ਤੇ ਇਹਦੇ ਤੇ ਅੱਜ ਤੁਸੀਂ ਦੇਖੋ ਹੁਣ ਸਵਾਲ ਬੀਬੀ ਬਲਜਿੰਦਰ ਕੌਰ ਨੇ ਚੁੱਕੇ ਆ, ਜਵਾਬ ਕੀ ਮਿਲਦੇ ਆ ਮੈਨੂੰ ਤਾਂ ਪਤਾ ਨਹੀਂ ਹੈ, ਪਰ ਮਸਲਾ ਬਹੁਤ ਵੱਡਾ ਹੈ।
ਜੀ। ਬਿਲਕੁਲ ਬਿਲਕੁਲ ਬਿਲਕੁਲ।
ਔਰ ਜਦੋਂ ਉਹਨਾਂ ਨੇ ਮੁੱਦਾ ਚੁੱਕਿਆ, ਨਾਲ ਦੀ ਨਾਲ ਅਸੀਂ ਇਹਨਾਂ ਦੇ ਕੁਝ ਲੈਟਰ ਜਿਹੜੇ ਜਨਤਕ ਸੀਗੇ ਉਹ ਡਾਊਨਲੋਡ ਕੀਤੇ, ਕੱਢੇ, ਕਰਾਏ। ਤਾਂ ਇਹ ਕਾਫੀ ਲੰਮੇ ਸਮੇਂ ਤੋਂ ਇਹ ਮਾਮਲਾ ਚੁੱਕ ਰਿਹਾ।
ਜੀ ਜੀ ਜੀ।
ਅੱਛਾ, ਬਲਜਿੰਦਰ ਕੌਰ ਦਾ ਨਾਮ ਆਇਆ ਕਿ ਤੇ ਆਪ ਗੁੰਡਾ ਟੈਕਸ ਲੈਂਦੇ ਆ, ਹੁਣ ਅੱਜ ਉਹਨਾਂ ਨੇ ਵੰਗਾਰ ਵੀ ਦਿੱਤਾ। ਪਹਿਲੀ ਗੱਲ ਹੈ, ਜੇ ਕੋਈ ਚੋਰ ਹੋਵੇ, ਤੁਸੀਂ ਕਰਦੇ ਹੋ ਮਾਲ ਖਾਂਦੇ ਹੋ, ਤੁਸੀਂ ਬੋਲੋਗੇ ਕਿਵੇਂ?
ਬਿਲਕੁਲ, ਬੋਲੋਗੇ ਨਹੀਂ, ਬਿਲਕੁਲ।
ਤੇ ਜੇ ਕੋਈ ਬੋਲ ਰਿਹਾ, ਜੇ ਕਿਸੇ ਕੋਲ ਹੈਗਾ ਬਾਈ ਹੁਣ ਮੌਕਾ ਹੈਗਾ, ਹੁਣ ਵੱਜੋ, ਕਿਉਂਕਿ ਹੁਣ ਤੇ ਉਹਨਾਂ ਨੇ ਵਿਧਾਨ ਸਭਾ 'ਚ ਕਿਹਾ ਕਰ ਦਿਓ ਝੂਠੇ ਸਾਬਤ।
ਜੀ। ਜਿਵੇਂ ਆਖਦੇ ਹੁੰਦੇ ਅੰਦਰ ਹੋਵੇ ਸੱਚ ਤੇ ਕੋਠੇ ਚੜ੍ਹ ਕੇ ਨੱਚ, ਹਨਾ, ਉਹਦੀ ਆਧਾਰ।
ਆਹ ਤੇ ਫਿਰ ਹੁਣ ਤਾਂ ਵੇਖੀ ਜਾਊਗੀ, ਹੁਣ ਤਾਂ ਤੁਸੀਂ ਲਿਆਓ ਜੋ ਵੀ ਹੈਗਾ ਜਿਹਦੇ ਕੋਲ ਇਹ ਆ, ਪਰ ਦੂਜੇ ਦੂਜੇ ਹੱਲ ਵੀ ਕਰਾਓ।
ਜੀ। ਬਿਲਕੁਲ।
ਜੇ ਕੋਈ ਸਬੂਤ ਕਿਸੇ ਕੋਲ ਹੈਗਾ ਪੇਸ਼ ਕਰ ਦਿਓ। ਹੁਣ ਤਾਂ ਵਿਧਾਨ ਸਭਾ ਦੇ ਸਪੀਕਰ ਨੂੰ ਤੁਸੀਂ ਕਹਿ ਸਕਦੇ ਹੋ ਕਿ ਬਾਈ ਇਹਨਾਂ ਨੇ ਝੂਠ ਬੋਲਿਆ, ਤੁਸੀਂ ਝੂਠੇ ਸਾਬਤ ਕਰ ਦਿਓ।
ਜੀ ਜੀ ਜੀ। ਹੂੰ।
ਮੈਂ ਉਹਨਾਂ ਦੀ ਕੋਈ ਉਹ ਨਹੀਂ, ਸਾਈਡ ਨਹੀਂ ਲੈ ਰਿਹਾ। ਜੇ ਕਿਸੇ ਕੋਲ ਸਬੂਤ ਆ, ਹੁਣ ਤੁਸੀਂ ਵਿਧਾਨ ਸਭਾ ਦੇ ਸਪੀਕਰ ਨੂੰ ਕਾਰਵਾਈ ਲਈ ਲਿਖ ਸਕਦੇ ਹੋ ਕਿ ਹਾਂਜੀ ਆਹ ਦੇਖੋ ਜੀ ਸਬੂਤ ਆ, ਪਰ ਜੋ ਰਿਫਾਈਨਰੀ ਜ਼ਿੰਮੇਵਾਰ ਹੈ ਜਿਨ੍ਹਾਂ ਚੀਜ਼ਾਂ ਵਾਸਤੇ ਜਵਾਬਦੇਹ, ਉਹ ਵੀ ਕਰਵਾਓ ਹੱਲ, ਉਹ ਵੀ ਕਰਵਾਓ।
ਬਿਲਕੁਲ। ਜਦੋਂ ਮੁੱਦਾ ਉੱਠ ਹੀ ਗਿਆ, ਭਖ ਗਿਆ ਦੁਬਾਰਾ ਤੋਂ। ਜੀ। ਬਿਲਕੁਲ ਬਿਲਕੁਲ ਬਿਲਕੁਲ। ਮੁੱਦਾ ਛਿੜ ਗਿਆ ਤਾਂ ਗੱਲਬਾਤ ਹੁਣ ਹੋ ਸਕਦੀ ਹੈ ਪੂਰੀ ਇਹ 'ਚ।
ਜੀ ਜੀ ਜੀ।
ਆਰਸਾਈ ਸਾਹਿਬ ਕਹਿ ਰਹੇ ਨੇ ਕਿ ਮੁੱਦੇ ਚੱਕ ਤਾਂ ਲੈਂਦੇ ਆ, ਹੱਲ ਹੁੱਲ ਨਹੀਂ ਕਰਦੇ। ਮਲਕੀਤ ਸਿੰਘ ਜੀ ਕਹਿ ਰਹੇ ਨੇ ਕਿ ਪੰਜਾਬ 'ਚ ਤਰੱਕੀ ਤੇ ਡਿਵੈਲਪਮੈਂਟ ਕਿਉਂ ਨਹੀਂ ਹੋ ਰਹੀ? ਕਹਿੰਦੇ ਕੋਈ ਨਵਾਂ ਇਨਫਰਾਸਟ੍ਰਕਚਰ, ਕੋਈ ਯੂਨੀਵਰਸਿਟੀ, ਕੁਛ ਕੋਈ ਹਸਪੀਟਲ ਨਵੇਂ ਕਿਉਂ ਨਹੀਂ ਬਣ ਰਹੇ? ਉਹ ਆਪਾਂ ਦੇਖ ਹੀ ਰਹੇ ਹਾਂ ਜੀ, ਸਰਕਾਰਾਂ ਆਪਣੇ ਹਿਸਾਬ ਨਾਲ ਆਪਸੀ ਉਲਝੀਆਂ ਫਿਰਦੀਆਂ ਰਹਿੰਦੀਆਂ ਨੇ। ਮਿੰਟੂ ਜੀ, ਇੱਕ ਜਾਣਕਾਰੀ ਦੋਸਤਾਂ ਨੂੰ ਮੈਂ ਵੀ ਦੇ ਦਿਆਂ। ਕਈ ਵਾਰੀ ਸਵਾਲ ਆਉਂਦੇ ਹੁੰਦੇ ਆ ਕਿ WhatsApp ਦਾ ਜਿਹੜਾ ਚੈਨਲ ਹੈ ਉਹ ਸ਼ੋਅ ਕਿੱਥੇ ਹੁੰਦਾ ਹੈ, ਕਿਉਂਕਿ ਕਈ ਦੋਸਤਾਂ ਨੇ ਉਹ ਫੋਲੋ ਕਰ ਲਿਆ ਪਰ ਉਹਨਾਂ ਨੂੰ ਸ਼ੋਅ ਨਹੀਂ ਹੁੰਦਾ। ਮੈਂ ਥੋੜ੍ਹਾ ਜਿਹਾ ਫੋਨ ਦੇ ਵਿੱਚ ਤੁਹਾਨੂੰ ਦਿਖਾ ਦਿਆਂ। ਦੇਖੋ, ਜਿੱਥੇ ਚੈਟ ਆਪਣੀ ਹੁੰਦੀ ਹੈ ਉਹਦੇ ਵਿੱਚ ਨਹੀਂ, ਤੁਸੀਂ ਜਿੱਥੇ ਆਪਣਾ ਸਟੇਟਸ ਸ਼ੋਅ ਹੁੰਦਾ ਹੈ ਉਹਦੇ ਵਿੱਚ ਦੇਖੋ ਕਿ ਸਟੇਟਸ ਵਾਲੇ ਦੇ ਉੱਪਰ।
ਅਪਡੇਟਸ ਹੁੰਦੇ ਆ, ਅਪਡੇਟਸ ਵਾਲੇ ਨਾ ਉਹਦੇ ਵਿੱਚ ਆਈਕਨ ਹੋਣਗੇ ਥੱਲੇ ਸਕਰੀਨ ਤੇ।
ਜੀ ਜੀ।
ਥੋੜਾ ਜਿਹਾ ਮੈਂ ਵੀ ਦੱਸ ਦਿੰਨਾ ਕਿ ਜਦੋਂ ਫੋਨ ਦੇ ਥੱਲੇ ਵੇਖੋਗੇ ਤਾਂ ਉੱਥੇ 3-4 ਆਈਕਨ ਬਣੇ ਹੋਣਗੇ, ਚੈਟਸ ਵਾਲਾ, ਕਾਲ ਵਾਲਾ, ਅਪਡੇਟਸ ਵਾਲਾ, ਤੁਸੀਂ ਅਪਡੇਟਸ ਤੇ ਐਂ ਠੁੰਗਾ ਮਾਰਨਾ ਅਪਡੇਟਸ
ਬਿਲਕੁਲ। ਜੀ। ਜੀ ਜੀ ਜੀ। ਅਪਡੇਟਸ ਵਾਲਾ ਜੀ। ਤੇ ਉੱਥੇ ਵੀ ਉੱਪਰ ਤੁਹਾਡੇ ਸਟੇਟਸ ਸ਼ੋ ਹੋ ਰਹੇ ਹੋਣਗੇ, ਉਹਦੇ ਨਾਲ ਥੱਲੇ ਆ ਜਿਵੇਂ ਮੇਰੇ ਚੈਨਲ ਸ਼ੋ ਹੋ ਰਹੇ ਆ ਨਾ, ਸਟੇਟਸ ਦੇ ਥੱਲੇ ਨਾਲ ਨਾਲ ਤੁਹਾਡੇ ਚੈਨਲ ਜਿਹੜੇ ਉਹ ਸ਼ੋ ਹੋ ਰਹੇ ਹੁੰਦੇ ਆ।
ਜੀ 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 ਜੀ।
ਜੀ, ਧੰਨਵਾਦ
ਖੁਸ਼ ਢਿੱਲੋਂ ਜੀ, ਜਸਵੀਰ ਜੀ, ਮੇਰੇ ਕੋਲ ਨਹੀਂ ਹੋਇਆ ਪਰ ਹੋ ਗਿਆ, ਹੋ ਗਿਆ, ਹੋ ਗਿਆ। ਚਲੋ ਅੱਜ ਪਕੌੜੇ ਬਣ ਗਏ ਨੇ।
ਜੀ। ਕਈ ਦੋਸਤ ਕਹਿ ਰਹੇ ਨੇ ਕਿ ਇੱਕ ਪਾਰ ਅੱਜ ਹੋ ਗਿਆ, ਤੇ ਪਹਿਲਾਂ ਕਹਿ ਰਹੇ ਸੀ ਕਿ ਨਹੀਂ ਭਾਈ ਇਹ ਤੁਸੀਂ ਕਰਨਾ ਹੁੰਦਾ, ਇੱਕ ਪਾਰ ਕਰਨਾ, ਕਿੰਨਾ ਪਾਰ ਕਰਨਾ, ਕਿੰਨਾ ਸਾਨੂੰ ਪਾਰ ਲੈ ਕੇ ਜਾਣਾ, ਇਹ ਤੁਹਾਡੇ ਤੇ ਡਿਪੈਂਡ ਕਰਦਾ।
ਚਲੋ ਸਰ, ਕੋਈ ਗੱਲ ਨਹੀਂ ਹੈ। ਦੇਖੋ।